ਸਾਰਿਆਂ ਨੂੰ ਪ੍ਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਸ ਜੀ, ਹੋ ਗਿਆ ਸ਼ਾਮ ਦਾ ਟਾਈਮ। ਕਹਿੰਦੇ ਜਿਹੜਾ ਨਾ ਕਦੇ ਕਿਸੇ ਨੇ ਆਉਣਾ ਹੋਵੇ, ਜਾਣਾ ਹੋਵੇ, ਟਾਈਮ ਨਹੀਂ ਖੜਦਾ ਹੈਗਾ, ਹਨਾ। ਤੇ ਉਹਨੇ ਕਹਿੰਦੇ ਕਿ ਹੁੰਦੇ ਨੂੰ ਸ਼ਾਮ ਪੈ ਗਈ। ਬਸ ਹੁਣ ਸਵੇਰ ਦਾ ਕੰਮ ਨਿਬੇੜ ਕੇ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ ਆ। ਮੈਂ ਕਿਹਾ ਮੈਂ ਆਪਣੇ ਵੱਲੋਂ ਪਹਿਲਾਂ ਤਿਆਰ ਕਰਕੇ ਰੱਖਾਂ, ਹਨਾ, ਵੀ ਮੀਂਹ ਕਣੀ ਦਾ ਕੰਮ ਆ, ਰੋਟੀ ਪਾਣੀ ਖਾ ਕੇ ਚਾਹੇ ਬੰਦਾ ਘੰਟਾ ਘੜੀ ਬਹਿ ਹੀ ਜਾਵੇ, ਕੋਈ ਚੱਕਰ ਨਹੀਂ ਹੈਗਾ। ਬਸ ਸਬਜ਼ੀ ਨੂੰ ਲਾਤਾ ਤੜਕਾ, ਹੋਣਾ ਰਹਿ ਗਿਆ ਜੀ ਪਨੀਰ, ਇਹ ਵੀ ਪਾ ਦੇਣਾ ਵਿੱਚ। ਸਬਜ਼ੀ ਬਣ ਗਈ ਆ ਛੋਲਿਆਂ ਦੀ, ਚਿੱਟੇ ਛੋਲੇ। ਗਾੜੀ ਜਿਹੀ ਰੱਖਾਂ ਥੋੜੀ ਜਿਹੀ, ਹੈ ਨਾ।
ਬਿਲਕੁਲ।
ਥੋੜਾ ਪਾਣੀ
ਆਪਣਾ ਨਾ ਮਨ ਨਹੀਂ ਲੱਗਣਾ ਦੋ ਤਿੰਨ ਦਿਨ, ਹਨਾ, ਹਾਂ ਲੱਗੀ ਜਾਣਾ, ਘਰ ਖਾਲੀ ਹੋਈ ਲੱਗੇ ਜਾਣਾ ਨਾ।
ਐ ਹੋਇਆ ਪਿਆ, ਆਉਣੇ ਹੋਇਆ ਪਿਆ ਹੈ ਜਿਵੇਂ ਕਿਸੇ ਨੇ ਜਾਣਾ। ਹਜੇ ਸੁੱਖੋ ਭੈਣ ਦਾ ਨਹੀਂ ਇੰਨਾ ਹੁੰਦਾ, ਉਹ ਨਾ ਇੱਕ ਨਾ ਕਹਿੰਦੇ ਅੰਦਰ ਤੋਂ ਮਨ ਹੀ ਸਮਝ ਜਾਂਦਾ ਵੀ ਇੱਥੇ ਹੀ ਜਾਣਾ, ਫੇਰ ਮੋੜ ਲਿਆਉਂ। ਇੱਥੇ ਤਾਂ ਪਤਾ ਮਨ ਨੂੰ ਵੀ ਇੱਥੇ ਅਸੀਂ ਨਹੀਂ ਕਹਿ ਸਕਦੇ, ਨਾ ਇਹਨਾਂ ਦੀ ਮਰਜ਼ੀ ਚੱਲਣੀ।
ਸਹੀ ਗੱਲ ਆ।
ਵਕਤ ਆ ਬਸ ਜਿਹੜਾ ਦੇਤਾ ਮਹਾਰਾਜ ਨੇ, ਉਹਨਾਂ ਕੇ ਕੱਟਣਾ, ਹੈਨਾ। ਵੀ ਇੱਥੇ ਤਾਂ ਨਾ ਬੰਦਾ ਦੋ ਦਿਨ ਵੱਧ ਨਾ ਦੋ ਦਿਨ ਘੱਟ ਰਹਿ ਸਕਦਾ। ਚਲੋ ਹਾਂ, ਕੋਈ ਐਮਰਜੈਂਸੀ ਪੈ ਜਾਵੇ, ਉਹ ਗੱਲ ਵੱਖਰੀ ਹੁੰਦੀ ਆ, ਪਰ ਹੁਣ ਜਦੋਂ ਟਿਕਟ ਹੋ ਜਾਂਦੀ ਆ ਨਾ, ਫੇਰ ਉਹ ਨਾ ਤਾਂ ਅੱਗੇ ਨਾ ਪਿੱਛੇ ਹੋ ਸਕਦੀ ਹੈ। ਚਲੋ ਪਰਮਾਤਮਾ ਰਾਜੀ ਰੱਖੇ, ਆਪਣੇ ਘਰ ਦੇ ਭਾਗ ਲਾਵੇ, ਹਨਾ। ਕੁੜੀਆਂ ਦਾ ਕਹਿੰਦੇ ਆਪਣੇ ਘਰੇ ਸੋਹਣੀਆਂ ਲੱਗਦੀਆਂ ਨੇ। ਆਹੀ ਬਹੁਤ ਧੰਨਵਾਦ ਆ ਵੀਰ ਜੀ ਦਾ, ਭੈਣ ਦਾ ਵੀ ਜਿਹੜੀ ਚੱਲ ਆ ਕੇ ਮਿਲ ਗਈ, ਟਾਈਮ ਤੋਂ ਟਾਈਮ ਕੱਢ ਗਏ, ਹਨਾ। ਨਹੀਂ ਅੱਜ ਦੇ ਟਾਈਮ ਵਿੱਚ ਕਿਸੇ ਕੋਲ ਟਾਈਮ ਨਹੀਂ ਹੈਗਾ, ਤੁਹਾਨੂੰ ਸੱਚੀ ਗੱਲ ਦੱਸਾਂ ਮੈਂ। ਅੰਗਦ ਦੀ ਲੋਹੜੀ ਹੋ ਚੱਲੀ, ਜਨਮ ਦਿਨ ਮਨਾ ਲਿਆ ਹੀ ਬਹੁਤ ਆ। ਵੀ ਨਹੀਂ ਬੰਦੇ ਰੀਝਾਂ ਰਹਿ ਜਾਂਦੀਆਂ ਨੇ ਵੀ ਮੈਂ ਤਾਂ ਜਾਂਦੀ।
ਚਲੋ ਇੰਨੀ ਬਹੁਤ ਖੁਸ਼ੀ ਹੈ ਨਾ ਵੀ ਆਪਾਂ ਨੇ ਰਲ ਕੇ ਚਲੋ ਕੋਈ ਪ੍ਰੋਗਰਾਮ ਤਾਂ ਇਕੱਠਿਆਂ ਨੇ ਕੱਢ ਲਿਆ ਕਿ ਨਹੀਂ, ਜਿੱਦਾਂ ਲੋਹੜੀ, ਅੰਗਦ ਦੀ ਮ- ਜਨਮ ਦਿਨ ਹਨਾ।
ਹੂੰ। ਹਾਂ ਹਾਂ ਹਾਂ। ਹੂੰ
ਬਾਕੀ ਭਾਈ ਹੁਣ ਦੇਖੋ ਪ੍ਰਮਾਤਮਾ ਅਗਲੇ ਸਾਲ ਕਿਹੜੇ ਰੰਗਾਂ ਵਿੱਚ ਰਾਜੀ।
ਹੂੰ
ਮਨ ਤਾਂ ਕਰਦਾ ਨਹੀਂ ਭੇਜਣ ਨੂੰ, ਪਰ ਕਿਆ ਕਰੀਏ, ਭੇਜਣੇ ਪੈਣੀਆਂ, ਮਜਬੂਰੀਆਂ, ਰੱਖ ਵੀ ਨਹੀਂ ਸਕਦੇ ਅਸੀਂ।
ਹੂੰ। ਨਾ ਬਈ, ਸਾਡਾ ਪ੍ਰਾਹੁਣਾ ਢੀਕਦਾ, ਸਾਡਾ ਭਾਣਜਾ ਢੀਕਦਾ, ਦੋਤਾ।
ਠੀਕ ਨਹੀਂ। ਹੂੰ ਨਹੀਂ ਉਹ ਵੀ ਹੂੰ
ਉਹਨਾਂ ਨੂੰ ਖੁਸ਼ੀ ਚੜੀ ਹੋਈ ਆ ਹੁਣ। ਪਹਿਲਾਂ ਆਪਾਂ ਨੂੰ ਸੀ ਆਉਣ ਦੀ, ਹੁਣ ਉਹਨਾਂ ਨੂੰ ਚੜੀ ਵੀ ਮੰਮੀ ਨੇ ਵਾਪਸ ਆਉਣਾ।
ਮੰਮੀ ਨਾਲ ਨੇ ਵਾਪਸ ਆਉਣਾ, ਪਰ ਫਿਰ ਵੀ ਅਸੀਂ ਰੱਖ ਨਹੀਂ ਸਕਦੇ ਕਿ ਨਹੀਂ, ਸਾਡੇ 'ਚ ਹਿੰਮਤ ਨਹੀਂ ਰੱਖਣ ਦੀ।
ਹੂੰ ਹੂੰ ਹੂੰ।
ਇਹ ਆਪਣੇ ਘਰੇ ਚੰਗੀਆਂ ਲੱਗਦੀਆਂ ਧੀਆਂ।
ਯਾਰ ਧੰਨ ਨੇ ਭਾਈ ਬਾਹਰੋਂ ਆਉਂਦੇ ਨੇ ਜਿਹੜੇ, ਧੰਨ ਨੇ ਧੰਨ, ਆ ਕੇ ਮੁੜਦੇ ਨੇ ਵੀ ਕਿਵੇਂ ਦਿਲ ਬੰਨ ਕੇ ਲੈ।
ਹੁਣ ਬੋਬਰਾਈ ਵਾਲੀ ਭੈਣ ਨੇ ਹੁਣ ਉਹਨੇ ਲਾਉਣੇ ਵੀ ਦੋ ਮਹੀਨੇ ਆ।
ਹੂੰ, ਉਹਨਾਂ ਨੂੰ ਵਿਚਾਰਿਆਂ ਆਉਣ ਦੀ ਚਾਅ ਆ, ਪਰ ਜਿਹੜਾ ਲੰਬਾ ਟਾਈਮ ਕੱਟਦੇ ਨਾ, ਉਹਦੇ ਵਿੱਚ ਥੋੜਾ ਬੰਦੇ ਨੇ ਐਂ ਵੀ ਅਸੀਂ ਖਾਸਾ ਟਾਈਮ ਕੱਟ ਕੇ ਆਉਣਾ, ਉਹਨੇ ਵੀ ਆਉਣਾ ਦੇਰ ਵੱਧੋ ਆ ਕਹਿੰਦੀ ਭੈਣ ਨੇ।
ਮੈਂ ਉਹੀ ਕਹਿੰਦਾ, ਪਰ ਫਿਰ ਵੀ ਦੋ ਮਹੀਨੇ ਆਉਣਾ, ਫਿਰ ਤਾਂ ਉਹਦਾ ਮਨ ਜਿਵੇਂ ਹੀ ਲੱਗ ਜਾਣਾ, ਜੀ ਤਾਂ ਜਮਾ ਹੀ ਲੱਗ ਜਾਣਾ, ਫਿਰ ਉਹਦਾ ਹੌਸਲਾ।
ਹੂੰ, ਉਹਦੀ ਛੇ ਮਹੀਨੇ ਲਾ ਗਈ ਛੋਟੀ, ਬਹੁਤ ਔਖੇ ਗਏ ਨੇ ਨਿਆਣੇ ਵੀ ਤਾਂ।
ਹਾਂ, ਮੈਂ ਉਹੀ ਕਹਿੰਦਾ, ਹੁਣ ਉਹਦਾ ਹੌਸਲਾ ਕਿਵੇਂ ਹੋਊਗਾ ਜਾਣ ਦਾ, ਇਹ ਸੋਚ ਕੇ ਚੱਲ।
ਹੂੰ, ਬਹੁਤ ਔਖਾ ਹੋ ਜਾਂਦਾ।
ਬਹੁਤ ਔਖਾ ਹੋ ਜਾਂਦਾ। ਬਾਕੀ ਦੇਖੋ।
ਬੰਦ ਬੰਦ ਰੱਖੀ।
ਹੁਣ ਇਹਦੇ ਨਾਲ ਪੂਰੀ ਸ਼ੋ- ਪੂਰੀਆਂ ਬਣਾਉਣੀ ਪੂਰੀਆਂ।
ਹਾਂ ਹਾਂ।
ਉਹ ਪ੍ਰਸ਼ਾਦਾ ਬਣਾ ਲੈਂਦੀ, ਕਿਆ ਚੱਕਰ ਤਾਂ।
ਫਿਰ ਮੰਮੀ ਕਹਿੰਦੀ ਖਾਣੀ ਹੋਣੀ, ਮੈਂ ਕਿਹਾ ਅਹ ਕਿੱਥੇ ਆ?
ਲੈ ਵੀ ਕਿਰਨਾ ਵੀ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵਾਸਤੇ।
ਹੂੰ।
ਹੂੰ ਸਤਿ ਸ਼੍ਰੀ ਅਕਾਲ ਕਹਿ ਤਾ ਮੈਂ।
ਦੁਬਾਰਾ ਨਾ ਕਿਰਨਾ, ਮੈਨੂੰ ਐ ਦੱਸੋ, ਤੁਸੀਂ ਇੰਨੀ ਛੇਤੀ ਕਾਹਤੇ ਹੁੰਦੇ ਹੁੰਦੇ ਆ? ਹੁਣ ਤੁਸੀਂ ਇੰਨੀ ਛੇਤੀ ਚੱਲੇ ਕਾਹਤੇ ਆ? ਹੈਂ?
ਕਿਉਂਕਿ ਮੇਰੇ ਕੋਲ ਸਕੂਲ ਵੀ ਆ।
ਨਹੀਂ ਦੇਖੋ, ਤੇਰੀ ਗੱਲ ਮੰਨ ਗਿਆ। ਹੁਣ ਸਾਡਾ ਇੰਨਾ ਮਨ ਲੱਗਿਆ ਹੋਇਆ ਹੈ, ਸਾਡਾ ਮਨ ਇੰਨਾ ਖਰਾਬ ਹੋਣਾ ਸਾਰਿਆਂ ਦਾ।
ਹੂੰ। ਖਾ ਸਕਦੀ ਨਹੀਂ ਜੀ, ਮੈਂ ਨਹੀਂ ਖਾਣਾ। ਹਾਂਜੀ।
ਸਾਡਾ ਮਨ ਇੰਨਾ ਖਰਾਬ ਹੋਣਾ।
ਹੂੰ।
ਤੇਰਾ ਨਹੀਂ ਹੋਣਾ?
ਮੇਰਾ ਤਾਂ ਹੁਣ ਪਰ ਇੰਨਾ ਵੀ ਸੋਚੋ, ਉੱਥੇ ਮੇਰੀ ਲਾਈਫ ਲਾਈਫ ਹੈਗੀ ਆ ਉੱਥੇ।
ਇੱਥੇ ਨਹੀਂ ਹੈਗੀ।
ਇੱਥੇ ਤਾਂ ਵੇਕੇਸ਼ਨ ਆ।
ਨਹੀਂ, ਇੱਥੇ ਤੇਰਾ ਜੀ ਨਹੀਂ ਲੱਗਦਾ ਨਾ।
ਨਹੀਂ, ਜੀ ਲੱਗਦਾ ਹੈ।
ਹਾਂ, ਫਿਰ ਤੂੰ ਛੱਡ ਕੇ ਜਿਵੇਂ ਹੁਣ ਤੂੰ ਇੱਥੇ ਹੱਸਦੀ ਖੇਡਦੀ ਆ, ਕੁਝ ਤਾਂ ਨਹੀਂ ਉੱਥੇ।
ਸਮਝਦੀ ਹੈ ਇਹ ਇਹ ਸਮਝਦੀ ਵੀ ਮੇਰੀ ਸਟੱਡੀ।
ਨਹੀਂ, ਉੱਥੇ ਹੈਗੀ ਹੈ, ਬਸ ਮੈਂ ਇੱਥੇ ਹੋਣਾ ਨਹੀਂ ਕਿਉਂਕਿ ਮੇਰੇ ਕੋਲ ਬਹੁਤ ਚੀਜ਼ਾਂ ਚੱਲਦੀਆਂ।
ਓਕੇ।
ਹੂੰ।
ਇਹ ਬਹੁਤ ਕੁਝ ਸਿੱਖਦੀ ਆ ਉੱਥੇ ਵਿੱਚ, ਟਿਊਸ਼ਨ, ਫਿਰ ਜਿੰਮ, ਹੋਰ ਚੀਜ਼ਾਂ ਵੀ। ਇਹ ਇੱਕ ਕਿਆ ਕਹਿੰਦੇ ਨੇ, ਡਾਂਸ, ਉਹ ਵੀ ਸਿੱਖਦੀ ਆ, ਫਿਰ ਪੜ੍ਹਾਈ ਆ। ਇਹ ਤਾਂ ਕਹਿੰਦੀ ਵੀ ਮੇਰੇ ਕੋਲ ਖੇਲਣ ਨੂੰ ਵੀ ਬਹੁਤ ਚੀਜ਼ਾਂ ਨੇ। ਇੱਕ ਪ੍ਰੈਕਟਿਸ ਵੀ ਕਰਦੀ ਹੈ ਕਾਸੇ ਦੀ।
ਚਲੋ।
ਇੰਨਾ ਭਾਈ ਹੁਣ ਮੈਨੂੰ ਪਤਾ ਨਹੀਂ ਹੈਗਾ ਇਹਦੀ।
ਸਹੀ। ਕਾਹਦੇ?
ਮੈਂ ਚੀਰਲੀਡਿੰਗ ਕਰਦੀ ਆ, ਸੌਕਰ ਨਾ, ਮੈਂ ਜਿਮਨਾਸਟਿਕਸ ਕੁਇਟ ਕਰਨਾ ਹੈ ਨਾ, ਮੇਬੀ ਬਾਕਸਿੰਗ।
ਹਾਂ, ਦੇਖ ਕਿੰਨਾ ਗੁੱਸਾ। ਇਹ ਕਹਿੰਦੀ ਮੈਂ ਇੰਨੀ ਚੀਜ਼ਾਂ ਵੀ ਨਹੀਂ ਛੱਡ ਸਕਦੀ।
ਹੂੰ।
ਫਿਰ ਪੜ੍ਹਾਈ, ਇਹਨੇ ਨਵੇਂ ਸਕੂਲ 'ਚ ਪੈਣਾ ਹੁਣ, ਉਹ ਚੱਕਰ ਵੀ ਹੈਗੇ ਨੇ ਨਾ।
ਚਲੋ ਕੋਈ ਗੱਲ ਨਹੀਂ, ਪਰ ਮੈਂ ਤਾਂ ਉਹ ਗੱਲ ਕਰਦਾ ਵੀ ਸਾਡਾ ਤਾਂ ਮਨ ਲੱਗਣਾ ਨਹੀਂ ਭਾਈ ਸਾਰਿਆਂ ਦਾ, ਹਨਾ, ਕਿਉਂਕਿ ਔਖਾ ਹੋ ਜਾਣਾ ਸਾਡਾ ਮਨ ਲਾਉਣਾ, ਹਨਾ।
ਹੂੰ। ਹੂੰ।
ਇੱਕ ਦੋ ਦਿਨ ਤਾਂ ਔਖੇ ਹੋਣੇ, ਉਹ ਤੋਂ ਬਾਅਦ ਤਾਂ ਚਲੋ ਉਵੇਂ ਜ਼ਿੰਦਗੀ ਹੌਲੀ ਹੌਲੀ ਚੱਲੀ ਜਾਂਦੀ ਹੈ ਨਾ।
ਹੂੰ।
ਕਿਰਨਾਂ ਨੂੰ ਰੱਸਾ ਪਾ ਕੇ ਰੱਖ ਲੈਣਾ ਆਪਾਂ ਨੇ, ਹਜੇ ਚੁੱਪ ਕਰੋ।
ਚਲੋ ਕੋਈ ਗੱਲ ਨਹੀਂ। ਹਾਂ ਹਾਂ, ਪੱਕੀ ਗੱਲ ਹੈ। ਜੇ ਗੱਡੀ ਆ ਗਈ ਨਾ, ਅਸੀਂ ਤੈਨੂੰ ਉੱਧਰ ਪੰਨੇ ਆਉਣਾ ਤੂੜੀ ਵਾਲੇ ਕਮਰੇ 'ਚ ਲੱਭੀ ਜਾਣ ਮੰਮੀ ਨੇ ਕਿਤੇ ਨਹੀਂ ਪਾਥੀਆਂ ਦੱਬਿਆ ਹੋਣਾ ਉੱਤੇ ਜਿਹੜੀਆਂ ਗੁਆਰੀ ਆ।
ਬੰਨ ਕੇ ਰੱਖ ਲੈਣਾ।
ਠੀਕ ਆ।
ਹੂੰ, ਠੀਕ।
ਪਾਥੀਆਂ ਜਾਂ ਦੱਬਦੇ ਕਰਦੇ ਜਾਂਦੇ ਜਾਂਦੇ।
ਹਾਂ ਬਸ। ਚਲ ਸੌਰੀ, ਪਾਥੀਆਂ ਦੇ ਵਿੱਚ ਲੁਕੋਇਆ ਆਉਣਾ।
ਠੀਕ ਆ ਜੀ।
ਠੀਕ ਆ। ਤੇ ਚਲੋ ਬਾਕੀ ਹੁਣ ਤੁਹਾਨੂੰ ਆਪਾਂ ਸ਼ਾਮ ਦੇ ਟਾਈਮ ਹੀ ਮਿਲਦੇ ਆ ਜੀ। ਤੇ ਪੈਕਿੰਗ ਸਾਰੀ ਹੋਈ ਹੋਈ ਆ। ਸ਼ਾਮ ਦਾ ਟਾਈਮ ਹੋ ਗਿਆ, ਪੰਜ ਵੱਜ ਗਏ ਆ। ਤੇ ਮੀਂਹ ਜਿਹੜਾ ਰੁਕ ਜਾਂਦਾ, ਚੱਲ ਪੈਂਦਾ, ਖੜ ਜਾਂਦਾ, ਬਸ ਆਹੀ ਕੁਝ ਚੱਲੀ ਜਾਂਦਾ।
ਦੱਸ ਕਿੱਥੇ ਜਾਂਦੀ?
ਤੇ ਉੱਪਰ ਤੇ ਜਿਹੜਾ ਟਾਈਮ ਉਹ ਨੇੜੇ ਆਈ ਜਾਂਦਾ।
ਯੂ ਕਹੇ ਬਦੇ ਕਹਿੰਦੇ ਬੈਠ ਨਹੀਂ ਲੈ ਕੇ ਕਿੱਥੇ ਨੂੰ ਲੈ ਕੇ ਜਾਣਾ?
ਸਾਡਾ ਤਾਂ ਇੰਨਾ ਵੀ ਬਸ ਨਹੀਂ ਚੱਲਦਾ ਵੀ ਟਾਈਮ ਨੂੰ ਅਸੀਂ ਰੋਕ ਲਈਏ।
ਸਹੀ ਗੱਲ।
ਹੈ ਬੀਬੀ? ਜੇ ਕਿਤੇ ਬੀਬੀ ਦਾ ਬੱਸ ਚੱਲਦਾ ਹੁੰਦਾ, ਸਾਡਾ ਚੱਲਦਾ ਹੁੰਦਾ, ਅਸੀਂ ਟਾਈਮ ਪੀਸੇ ਖੜਾ ਦਿੰਦੇ। ਹੈ ਬੀਬੀ?
ਹੋਰ ਪੁੱਤ ਕਿਆ ਕਰੇ।
ਤੂੰ ਕਾਹਤੇ ਖੜੀ? ਤੂੰ ਖੜੇ ਪਿੰਡ ਤੇ ਆਈ ਹੋਈ ਆ।
ਆ ਦੇਖ, ਖੜੇ ਪਿੰਡ ਤੇ ਨਹੀਂ, ਆ ਦੇਖੋ ਇੱਕ ਕਹਿੰਦੇ ਬੈਠ ਨਾ ਲੈ ਕੇ।
ਹੂੰ। ਹਾਂ।
ਲੈ
ਆਪਾ ਆਏ ਲੈ, ਇਹਨਾਂ ਦਾ ਲੈ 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 ਲੈ।
ਇੰਨਾ ਕਰੀ ਜਾਂਦਾ ਟੈ ਟੈ ਇਹ ਰੋਂਦਾ ਕਰਦੇ ਕਿਆ ਦੁਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੁੰਡ ਕੱਢ ਕਿੱਥੋਂ ਜ਼ਿਆਦਾ ਆਇਆ।
ਅਸੀਂ ਤਾਂ ਇਹਦਾ ਪਿੱਛਾ ਕਰ ਰਹੇ। ਅੱਜ ਤਾਂ
ਹੂੰ
ਮਾਮੇ ਨਾਲ ਲੁਕਣ ਮਚੀਕਾ ਖੇਡਦੇ ਨੇ। ਹਾਂ, ਤੂੰ ਸਤਿ ਸ਼੍ਰੀ ਅਕਾਲ ਕਰਦੇ, ਤੂੰ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਦੇਖਦਾ ਮੇਰਾ ਬੂਟ ਦੇਖ, ਬੋਲ ਬੋਲ ਕੁਛ ਕਰ ਬੋਲ।
ਹਾਂ, ਕਿਆ ਕਹਿਣਾ? ਬੋਲ ਬੋਲ। ਭੈਣ ਤਾਂ ਸੁਣਨੀ ਹੋਊਗੀ ਬਹਿ ਕੇ, ਕਿਆ ਗੱਲ ਹੋ ਗਈ?
ਨਾ ਨਾ, ਓਦਾਂ ਹੀ ਮੈਂ ਵੀ ਬੈਠੀ ਹਾਂ।
ਹਾਂ, ਅੱਛਾ,
ਜੀ।
ਠੰਡ ਵੀ ਦੇਖ ਲਓ, ਚੜਾਇਆ ਵਾ ਠੰਡ ਨੂੰ।
ਅਸੀਂ ਅੱਜ ਆਪਣੀ ਸੁੱਖੋ ਭੈਣ ਨੂੰ ਬੜਾ ਮਿਸ ਕਰਦੇ ਹਾਂ।
ਹੂੰ
ਹਾਂ, ਭੈਣ ਨੂੰ ਇਸ ਗੱਲ।
ਅੱਜ ਉਹ ਸਾਡੇ ਵਿੱਚ ਹੈ ਨਹੀਂ ਕਿਉਂਕਿ ਉਹ ਬਿਮਾਰ ਚੱਲਦੀ ਹੈ, ਮਾਤਾ ਹੋਈ ਹੋਈ ਆ ਉਹਦੇ, ਤਾਂ ਕਰ ਆ ਨਹੀਂ ਸਕਦੀ।
ਹਾਂ, ਉਹ ਆ ਨਹੀਂ ਸਕਦੀ ਹੈ। ਹਾਂ, ਫੋਨ ਤਾਂ ਬਹੁਤ ਕਰ।
ਫੋਨ ਬਹੁਤ ਕਰ ਰਹੀ ਆ, ਸੰਗਲ ਬਹੁਤ ਤੜਾ ਰਹੀ ਆ, ਪਰ ਟੁੱਟ ਨਹੀਂ ਰਹੇ,
ਹਾਂ। ਟੁੱਟ ਗਈ।
ਦੇਖ ਲਾ ਮਹਾਰਾਜ ਨੇ
ਹਨਾ? ਮਜਬੂਰੀਆਂ।
ਮਜਬੂਰ।
ਮਹਾਰਾਜ ਨੇ ਵੀ ਕਿੱਥੇ ਆ ਕੇ ਆਹ ਚੀਜ਼ ਕਰ ਲਈ ਵੀ ਬੁਖਾਰ ਹੋਵੇ ਬੰਦੇ ਨੂੰ, ਕੁਛ ਹੋਰ ਭੱਜਿਆ ਹੁੰਦਾ ਬੰਦਾ ਫਿਰ ਵੀ ਵੀ ਚੱਲ ਬੁਖਾਰ ਹੈ ਹਨਾ।
ਹੂੰ
ਹੂੰ।
ਵੀ ਇਹ ਚੀਜ਼ ਕਹੇ ਵੀ ਆਪਾਂ ਬੰਦਾ ਨਹੀਂ ਟੱਪਣਾ ਜਾਂ ਆਪਾਂ ਦੂਏ ਨੂੰ ਵੀ ਉਹ ਕਰਦੇ ਵੀ ਭੈਣ ਨੇ ਦੂਰ ਜਾਣਾ। ਹਾਂ,
ਹੂੰ।
ਸਹੀ ਗੱਲ ਆ।
ਉਹ ਵੀ ਆਪਣੇ ਫਾਇਦੇ ਕਰਕੇ ਹੀ ਬੈਠੀ ਹੈ ਵੀ ਆਪਣਾ ਫਾਇਦਾ ਹੋਵੇ, ਨੁਕਸਾਨ ਨਾ ਹੋਵੇ।
ਆਉਣਾ ਚਾਹੁੰਦੀ ਹੈ।
ਹਾਂ ਵੀ ਦੇਖ ਵੀ ਰੱਬ ਨਾ ਕਰੇ ਹਨਾ, ਕਹਿੰਦੇ ਹੁੰਦੇ ਵੀ ਇਹ ਜਿਹੜੀ ਮਾਤਾ ਦਾ ਪਰਛਾਵਾਂ ਹੁੰਦਾ ਹੈ ਨਾ, ਰੱਬ ਨਾ ਕਰੇ ਤੁਹਾਡੇ ਪਰ ਆ ਜਾਵੇ ਕਿਰਨ, ਤੁਹਾਡੇ ਪਰ ਤਾਂ ਉੱਥੇ ਕੋਈ ਇਲਾਜ ਵੀ ਨਹੀਂ ਇੱਦਾਂ ਦਾ, ਹਨਾ?
ਹੂੰ। ਉਹੀ।
ਇੱਥੇ ਸੌ ਵਾਰ ਹੁਣ ਝਾੜਾ ਵੀ ਹੋ ਜਾਂਦਾ, ਹੱਥ ਵਾਲੇ ਹੋ ਜਾਂਦੇ ਆ, ਦਵਾਈ ਪਰਹੇਜ਼, ਹਨਾ?
ਹੂੰ। ਹੂੰ।
ਤੁਹਾਡੇ ਤਾਂ ਉੱਥੇ ਰੁਕਣਾ ਟੁਕਣਾ ਤਾਂ ਤੁਹਾਡਾ ਹੋਣਾ ਹੀ ਨਹੀਂ ਉੱਥੇ, ਕਿਉਂਕਿ ਜਿੱਥੇ ਹੁਣ ਤੁਹਾਡੇ ਕੰਮ ਆ ਤੁਹਾਨੂੰ ਇਹ ਕਰਨੇ ਪੈਣੇ ਆ, ਕੋਈ ਹੋਰ ਤੀਆ ਤਾਂ ਬੰਦੇ ਦੇ ਕਰਨੇ ਹੀ ਨਹੀਂ।
ਨਾ ਨਾ। ਹੂੰ। ਹੂੰ।
ਤਾਂ ਕਰਕੇ ਉਹਨੂੰ ਵੀ ਇਹ ਆ ਵੀ ਕੱਲ੍ਹ ਨੂੰ ਇਹ ਕੰਮ ਨਾ ਹੋਵੇ, ਹਨਾ?
ਹੂੰ। ਆਹੋ।
ਬੀਬੀ ਕਿਆ ਹੋ ਗਿਆ?
ਹੂੰ। ਬੈਠੀ ਆ ਤਾਂ ਮੈਂ ਤਾਂ ਕਿਆ ਹੋਣਾ,
ਬੈਠੀ ਤਾਂ ਸਾਨੂੰ ਵੀ ਪਤਾ, ਤੂੰ ਇੱਕਣ ਕਾਹਤੇ ਬੈਠੀ ਹੈ, ਕਿਆ ਹੋਇਆ?
ਉਹੀ ਬੈਠੀ।
ਮੰਮੀ ਨੂੰ ਆਪਣਾ ਦਿਨ ਯਾਦ ਆਉਂਦਾ ਅੱਜ ਦਾ ਦਿਨ।
ਹਾਂ,
ਵਾਹ।
ਕਿਆ
ਮੰਮੀ ਨੂੰ ਘੇਰਾ ਪਾਈ ਬੈਠੇ ਸੀ।
ਹਾਂ, ਇਹ ਆ ਕਿਆ ਕਹਿੰਦਾ?
ਮੰਮੀ ਨੂੰ ਸ਼ਗਨ ਦਿੰਦੇ ਸੀ, ਮੰਮੀ ਨੂੰ ਖਿੱਚ ਚੜਦੀ ਸੀ।
ਵੀ ਮੈਨੂੰ ਨਾ ਭੇਜੋ, ਵੀ ਮੈਨੂੰ ਜੇਲ੍ਹ 'ਚ ਭੇਜਣ ਲੱਗੇ ਆ।
ਹਾਂ ਹਾਂ, ਨਹੀਂ ਜਦ ਮੰਮੀ ਆਏ ਸੀ ਪੁੱਛਿਆ ਮੰਮੀ ਉੱਥੇ ਦਾ ਕਿਹਾ ਕਿੱਦਾਂ ਦਾ ਮਾਹੌਲ ਸੀ, ਮੈਂ ਤੁਸੀਂ ਪੁੱਛੋ ਨਾ। ਮੰਮੀ ਕਹਿੰਦੀ ਹੋਣੀ ਆ, ਮੇਰੇ ਨੂਣ ਮਿਰਚ ਭੁੱਕਦੇ ਨੇ ਚੰਗੀ ਤਰ੍ਹਾਂ ਜ਼ਖਮਾਂ ਤੇ ਪੁੱਛ ਪੁੱਛ ਕੇ ਵੀ ਇੰਨੇ ਕੁ ਦਿਨ ਮੈਂ ਕਿਵੇਂ ਕੱਟੇ।
ਨਾ ਭੈਣੇ, ਤੇਰੇ ਕੋਲ ਬੀਬੀ ਆਇਆ ਤਾਂ ਰਹੀ ਤਾਂ ਹੈ।
ਨਹੀਂ ਹੈ ਤਾਂ ਔਖਾ ਨਹੀਂ ਤਾਂ ਕੋਈ, ਪਰ ਜਣੀ ਆਏ ਤਾਂ ਵੀ ਮੇਰੇ ਜੀਏ ਨਹੀਂ ਲੱਗੇ।
ਹਾਂ,
ਜੀ ਨਹੀਂ ਲੱਗੀ।
ਫੇਰ ਜਦ ਔਖਾ ਹੀ ਨਹੀਂ ਤਾਂ ਜੀ ਨਹੀਂ ਲੱਗਿਆ।
ਗੱਲ ਤਾਂ ਉੱਥੇ ਵੀ। ਹਾਂ, ਮਨ ਨਹੀਂ ਲੱਗਿਆ। ਬਾਕੀ ਮੇਰੇ ਬਥੇਰਾ ਚੌ ਲਾਡ ਕਰਦੇ ਤੇ ਧੀ ਕਰਦੀ ਤੀ, ਜਵਾਈ ਕਰਦਾ ਤਾ, ਦੋਹਤੇ ਕਰਦੇ ਤੇ
ਹਾਂ, ਫੇਰ
ਬਾ ਜਿਕਣਾ ਕਹਿੰਦੇ ਵੀ ਬਸ ਮਨ ਨਹੀਂ।
ਜਿੰਨਾ ਕਿ ਦਾਣਾ ਪਾਣੀ ਲਿਖਿਆ
ਬਸ।
ਪਤਾ ਕਿਆ ਤੇ ਖਿੱਚ ਆਏ ਚੀਜ਼ ਦੀ ਤੀ ਵੀ ਮੈਂ ਮੁੜ ਵੀ ਜਾਊਂਗੀ ਮਾਂ ਕਰਨੀ, ਕਿਉਂਕਿ ਆਇਆ ਤਾਂ ਨੇੜੇ ਦੀ ਨੇੜੇ, ਉਹ ਛੇਤੀ ਆ ਜੂਗੀ, ਟਿਕਟ ਬਿਨਾਂ ਅਸੀਂ ਆ ਨਹੀਂ ਸਕਦੇ ਸੀ।
ਉਹਨਾਂ ਕੁ ਬੰਦੇ ਨੇ ਚੁੱਕਣਾ। ਜੇ ਕਿਤੇ, ਹਾਂ ਇਹ ਗੱਲ ਤੈਨੂੰ ਮੈਂ ਦੱਸਦਾ ਨਾ, ਜੇ ਕਿਤੇ ਕੋਈ ਪੁਲ ਪਲ ਲੱਗਿਆ ਹੁੰਦਾ,
ਹਾਂ,
ਫੇਰ ਆ ਜਾਣਾ।
ਬੀਬੀ ਨੇ ਪੁੱਛ ਪੁੱਛ ਕੇ ਹੀ ਆਇਆ ਨਾ,
ਜੇ ਬੱਸ ਚੱਲਦੀ ਹੁੰਦੀ ਨੇ ਏਦਾਂ ਹੀ ਆ ਜਾਣਾ।
ਫੇਰ ਵੀ ਆਣਾ ਦਾ।
ਨਾ ਫੇਰ ਬਾਅਦ ਚ ਦੇਖ ਲੈਣਾ।
ਤੈਨੂੰ ਤਾਂ ਬੀਬੀ ਨੇ ਇੱਥੇ ਆ ਕੇ ਫੋਨ ਕਰਨਾ ਤਾਂ, ਭੋਲੀ ਮੈਂ ਪਹੁੰਚ ਗਈ,
ਹਾਂ, ਜਾਂ ਸ਼ੰਮੀ ਵੀਰ ਜੀ ਨੇ ਕਹਿਣਾ ਸੀ ਵੀ ਬੀਬੀ ਗਏ ਪਾ।
ਆਹੋ।
ਭਾਈ ਮੇਰੀ ਫਿਕਰ ਨਾ ਕਰਿਓ, ਮੈਂ ਮਾਣੇ ਮਾਜਰੇ ਪਹੁੰਚ ਗਈ, ਮੈਨੂੰ ਬੱਸ ਮਿਲ ਗਈ ਸਿੱਧੀ ਉਹ।
ਹਾਂ, ਸਿੱਧੀਆਂ ਮਿਲ ਗਈ।
ਇਹਦਾ ਦਿਲ ਕਰਦਾ ਤਾਂ ਵੀ ਮੈਂ ਕਿਸੇ ਤਰ੍ਹਾਂ ਉੱਡ ਜਾਵਾਂ।
ਉੜ ਜਾਵਾਂ ਵੀ ਜਾਂ ਨਹੀਂ ਕੋਈ ਮੈਨੂੰ ਕਹੇ ਦਵੇ ਬੀਬੀ ਅਸੀਂ ਤਾਂ ਨਹੀਂ ਛੱਡਦੀ।
ਪਰ ਹੁਣ ਮਜਬੂਰੀ ਇਹ ਤੀ ਵੀ ਟਿਕਟ ਰਿਟਰਨ ਕਰਵਾਈ ਵੀ ਤੀ, ਜੇ ਤਾਂ ਸਿਰਫ ਇੱਧਰ ਤੇ ਕਰਵਾਈ ਹੁੰਦੀ ਵੀ ਚੱਲ ਉੱਧਰ ਤੇ ਫੇਰ ਵਾਪਸੀ ਜਦੇ ਕਰਵਾ ਦੂੰਗੇ ਜਦ ਆਉਣਾ, ਫੇਰ ਵੀ ਤਾਂ।
ਹੂੰ ਹਾਂ, ਗੱਲ ਵੱਖਰੀ ਤੀ।
ਪਰ ਹੁਣ ਇਹ ਪੰਗਾ ਤਾਂ ਵੀ ਟਿਕਟ ਫਿਰ ਰਿਟਰਨ ਕਰਵਾਈ ਵੀ ਤੀ।
ਚਲੋ ਜਿਹੜਾ ਸਮਾਂ ਲੰਘ ਗਿਆ ਬਹੁਤ ਵਧੀਆ ਲੰਘ ਗਿਆ, ਮੁੜ ਕੇ ਨਹੀਂ ਉਹ ਸਮਾਂ ਆਉਣਾ।
ਬਹੁਤ ਵਧੀਆ ਲੰਘ ਗਿਆ ਭਾਈ ਰੇ।
ਤੇ ਹੁਣ ਬੀਬੀ ਦੀ ਜਿਹੜੀ ਹੁਣ ਅਗਲੀ ਚਾਹਨਾ ਹੈ, ਤੇ ਜਿਵੇਂ ਕਹਿ ਰਹੇ ਹਾਂ ਵੀ ਭੈਣ ਦੇ ਸ਼ਾਇਦ ਅਪ੍ਰੈਲ ਦੇ ਵਿੱਚ ਪ੍ਰੋਗਰਾਮ ਆ, ਤੇ ਹੁਣ ਜਿਹੜੀ ਬੀਬੀ ਦੀ ਚਾਹਨਾ, ਭੈਣ ਦੀ ਚਾਹਨਾ, ਇਹ ਮੈਂ ਬੀਬੀ ਨੂੰ ਨਾਲ ਲੈ ਕੇ ਜਾਣਾ
ਹੂੰ।
ਜ਼ਰੂਰੀ ਤਾਂ ਜ਼ਿਆਦਾ ਟਾਈਮ ਹਫਤਾ ਵੀ ਲਾ ਸਕਦਾ।
ਹੈ, ਹਨਾ। ਤੇ ਹੁਣ ਬੀਬੀ ਦੀ ਗੱਲ ਆਪਾਂ ਪੁੱਛਦੇ, ਬੀਬੀ ਦੀ ਉਹ ਖੜ ਜਾ ਭਾਈ ਹਫਤਾ ਦਸ ਦਿਨ, ਬੀਬੀ ਨੂੰ ਪੁੱਛੋ ਇਹ ਕਿਆ ਕਹਿੰਦੀ ਆ।
ਹਫ਼ਤੇ ਵਾਸਤੇ ਆ। ਤੂੰ ਆਉਂਗੀ ਫਿਰ?
ਆ ਜਾਊਂਗੀ ਮੈਂ,
ਹੂੰ।
ਆ ਜੂਗੀ ਪਰ ਹਫਤੇ ਦੇ ਵੱਧ ਲਾ ਫਿਰ ਤੂੰ ਕਹਿੰਦੀ।
ਆ ਜਾਊਂਗੀ,
ਕਿੰਨਾ ਕਿੰਨਾ?
ਲਾ ਆਉਂਗੀ ਪੰਦਰਾਂ ਦਿਨ,
ਪੰਦਰਾਂ ਦਿਨ ਜਿੰਨੇ ਕੁ ਮੈਂ ਲਾ ਕੇ ਚੱਲੀ, ਜੇ ਉਹ ਨਾ ਆਈ।
ਸੁੱਖੋ ਵੱਲ ਜਾਊਂਗੀ। ਨਾ ਹੀ ਮੈਂ ਤਾਂ ਵੀ ਜਾਣਾ ਨਾ, ਕੋਈ ਨਾ। ਤਾਂ ਕਿਆ ਮੈਂ ਕਿਤੇ ਤੂੰ ਧੀਏ ਸਿੱਟੀ ਵੀ ਹੈ ਹੈ
ਹਾਂ, ਸਿੱਟੀ ਹੋਈ ਆ ਕਿਤੇ।
ਹਾਂ
ਧੀ ਹੈ ਮੇਰੇ ਜੰਮੀ ਹੈ, ਮੈਨੂੰ ਇਹ ਕਿਹੜਾ ਜ਼ਿਆਦਾ ਹੀ ਹੈ ਵੀ ਤੂੰ ਨਹੀਂ ਆਏਂਗੀ।
ਹਾਂ
ਹੂੰ, ਧੀਆਂ ਤਾਂ ਪਤਕ ਪਿਆਰੀਆਂ ਹੁੰਦੀਆਂ ਭਾਈ।
ਹਾਂ
ਚੱਲ ਜੇ ਸੁੱਖੋ ਭੈਣ ਚੱਲ ਜੂਗੀ ਤਾਂ ਹੋਰ ਵੀ ਵਧੀਆ, ਫਿਰ ਬੰਦਾ ਜ਼ਿਆਦਾ ਟਾਈਮ ਵੀ ਰਹਿ ਸਕਦਾ।
ਹਾਂ।
ਹਾਂ, ਜ਼ਿਆਦਾ ਟਾਈਮ ਵੀ ਬੰਦਾ ਕੱਢ ਸਕਦਾ।
ਚੱਲ ਬਹਾਨੇ ਸਿਰ ਉਹਨਾਂ ਦਾ ਅੰਚਲ ਬਣ।
ਪਰ ਵੀਜ਼ਾ ਤਾਂ ਹੈਗਾ ਬੀਬੀ ਦਾ
ਨਹੀਂ, ਹਾਂ ਖਤਮ।
ਹੁਣ ਖਤਮ,
ਤਿੰਨ ਸਾਲ ਦਾ ਤਾਂ
ਹਾਂ, ਤਿੰਨ ਸਾਲ ਤਾਂ ਹੋ ਗਏ,
ਵੀ ਤੇ।
ਚਾਰ ਸਾਲ ਹੋ ਗਏ ਗਈ।
ਚੌਥਾ ਸਾਲ ਲੱਗਿਆ ਵਾ।
ਅੱਛਾ ਚੌ ਫੇਰ ਦੁਬਾਰਾ ਲੱਗੂਗਾ ਹਨਾ।
ਉਹ ਤਾਂ ਹੋ ਜਾਂਦਾ, ਹਾਂ।
ਹਾਂ ਚਲੋ ਫੇਰ ਲੱਗੂਗਾ ਦੁਬਾਰਾ।
ਹੂੰ
ਚੱਲ ਕੋਈ ਨਾ।
ਚੱਲ ਬੀਬੀ ਨੂੰ ਪੁੱਛ ਕੇ ਲਾਈ।
ਹੂੰ।
ਹੂੰ, ਆਹੋ,
ਪਹਿਲਾਂ ਬੀਬੀ ਦਾ ਠੋਕ ਵਜਾ ਕੇ ਦਿਲ ਖੜਾ ਹੋਣਾ ਪੈਣਾ।
ਹੁਣ ਇਹ ਅੱਜ ਦੋ ਤਿੰਨ ਵਾਰੀ ਰੋ ਲਈ।
ਰੋਲੀ ਅੰਦਰ ਵੀ ਰੋਲੀ, ਜਾਂ ਤੂੰ ਬਾਹਰ ਨੂੰ ਆਈ ਤੀ ਜਦ ਵੀ ਰੋਲੀ, ਜਾਂ ਤੂੰ ਅੰਦਰ ਨੂੰ ਆਉਣੇ ਫਿਰ ਚੁੱਪ ਹੋ ਜਾਂਦੀ ਆ।
ਹਾਂ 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 ਹਾਂ।
ਤੂੰ ਆਉਂਦੀ ਆ ਤੂੰ ਰੋ ਲੈਂਦੀ ਆ, ਬੀਬੀ ਸਾਹਮਣੇ ਤੂੰ ਨਹੀਂ ਰੋਂਦੀ। ਉਹਨੂੰ ਆਏ ਆ ਵੀ ਦੋਹਾਂ ਨੂੰ ਪਤਾ ਹੀ ਨਹੀਂ ਲੱਗਦਾ।
ਕਿਆ ਕਰੀਏ ਪੁੱਤ।
ਮਾਂ ਦੇ ਕੋਲ ਤੇ ਆਪਾਂ ਜੰਮੇ ਆ, ਮਾਂ ਦੇ ਢਿੱਡੋਂ, ਮਾਂ ਨੂੰ ਕਦੇ ਪਤਾ ਨਹੀਂ ਲੱਗਦਾ। ਇਹ ਲੈ
ਤੁਸੀਂ ਰੋਂਦੇ ਕਾ ਤੇ ਦੱਸ।
ਹੈ ਬਾਜੀ, ਇਹ ਲੈ
ਚੱਲ ਕੋਈ ਨਾ, ਤੂੰ ਕਦ ਰੋਈ? ਮੈਂ ਤਾਂ ਰੋਂਦੀ ਨਹੀਂ।
ਆਪਣੇ ਘਰ ਤਾਂ ਜਾਣਾ ਹੀ ਆ।
ਐ ਤਾਂ ਤੈਂ ਹੁਣ ਐ ਐ ਤਾਂ ਹੁਣ ਤੈਂ ਸਾਰਿਆਂ ਦਾ ਜਿਹੜਾ ਮਨ ਹੈ ਇਹ ਤਾਂ ਖਰਾਬ ਕਰਨਾ ਹੈ।
ਅਸੀਂ ਨਹੀਂ।
ਕੋਈ ਨਾ ਧੀਏ, ਕੋਈ ਨਾ,
ਇਹ ਸਾਰਿਆਂ ਦਾ ਮਨ ਖਰਾਬ ਕਰ ਦੇਣਾ ਤੈਂ।
ਕੋਈ ਨਾ, ਫੇਰ ਆ ਜਾਣਾ ਤੁਸੀਂ ਅਗਲੇ ਸਾਲ ਨੂੰ।
ਰੋ ਨਾ, ਰੋਣਾ ਨਹੀਂ ਤਾਂ ਖੁਸ਼ੀ ਖੁਸ਼ੀ ਜਾ, ਕੋਈ ਨਾ, ਤਾਂ ਫੇਰ ਆ ਜਾਣਾ ਮੇਰੇ ਕੋਲ ਹੈ, ਕੋਈ ਨਾ, ਰੋ ਨਾ।
ਹਾਂ, ਰੋ ਕੇ ਨਹੀਂ ਜਾਣਾ, ਅਸੀਂ ਨਹੀਂ ਬੈਠੇ ਤੁਹਾਡੇ ਕੋਲ। ਹਾਂ, ਅਦੇ ਤਾਂ ਸਾਡੀ ਕਿਰਨਾ ਕਿੰਨੀ ਖੁਸ਼ ਆ। ਹਾਂ, ਦੇਖ ਤੂੰ ਹੀ ਰੋਂਦੀ ਹੈ, ਇੱਧਰ ਦੇਖ।
ਹਾਂ, ਰੋ ਨਾ ਮੇਰੀ ਧੀ, ਰੋਂਦੀ ਕਿਸ ਤਰ੍ਹਾਂ?
ਕੁੱਪ ਕਾ ਦੇ ਕਦੇ
ਰੋਣਾ ਤਾਂ ਐ ਹੁੰਦਾ ਵੀ ਮੈਨੂੰ ਦੁਬਾਰਾ ਕਿਸੇ ਨੇ ਭੇਜਣਾ ਨਹੀਂ।
ਭੇਜਣਾ ਨਹੀਂ, ਜੂੰਦਾ ਰਹੇ ਸਾਡਾ ਜਵਾਈ ਹੈ, ਜੂੰਦਾ ਰਹੇ ਸਾਡਾ ਜੀ ਕਿਰਨਾ ਜੱਪੀ, ਜਿਹੜਾ ਤੈਨੂੰ ਰੋਕਦੇ ਨਹੀਂ ਵੀ ਕੋਈ ਨਹੀਂ ਮੰਮੀ ਤੂੰ ਗੇੜਾ ਮਾਰਿਆ।
ਹਾਂ, ਸਤਿ ਸ੍ਰੀ ਅਕਾਲ ਕਹਿੰਦਾ ਨਾਲੇ ਭੂਈ ਸਤਿ ਸ੍ਰੀ ਅਕਾਲ। ਹਾਂ, ਨਾਲ ਆਉਂਦੇ ਨੇ ਸਮਾਂ ਕੇ।
ਹਾਂ
ਆ ਦੇਖਿਓ ਤੁਹਾਨੂੰ ਕੁਝ ਕਹਿੰਦਾ, ਇੱਧਰ ਦੇਖਿਓ ਉੱਪਰ ਮੂੰਹ ਚੱਕ ਆ ਆ
ਰੋ ਨਾ, ਤੈਨੂੰ ਚੁੱਪ ਕਰਾ।
ਇਹ ਪਿਆਰ, ਇਹ ਚੁੱਪ ਕਰ, ਇਹ ਚੁੱਪ ਕਰਾਉਂਦਾ ਨਾ ਰੋ ਨਾ ਭੈਣ।
ਇਹ ਮੈਂ ਮਰ ਜਾਵਾਂ।
ਚੁੱਪ ਕਰਾਉਣ ਲੱਗਿਆ ਬੋਲੀ
ਨਾ ਨਾ, ਹਾਈ ਨਾ ਨਾ ਪੁੱਤ, ਐ ਐ ਐ ਪਿਆਰ ਕਰ, ਪਿਆਰ ਕਰ।
ਨਾ, ਉਹ ਆਏ ਨਹੀਂ ਮਾਰੀਦਾ ਹੁੰਦਾ, ਚੁੱਪ ਕਰਾ।
ਹਈ ਇਹ ਵੀ ਅੱਜ ਰੀਰੀ ਕਰੀ ਜਾਂਦਾ ਸਵੇਰ ਦਾ ਹੀ, ਪਤਾ ਨੀ ਕਿਆ ਗੱਲ ਆ।
ਪਤਾ ਨਹੀਂ ਕਾਹਤੇ ਕਰੀ ਜਾਂਦਾ, ਇਹ ਕਿਰਨਾਂ ਨੂੰ ਵੀ ਕਹੀ ਜਾਂਦਾ ਕੁਛ।
ਹਾਂ, ਤੁਹਾਨੂੰ ਵੀ ਕਰੀ ਜਾਂਦਾ।
ਹੂੰ।
ਰੋਣਾ, ਹੱਸ ਕੇ ਆਈਆਂ, ਹੱਸ ਕੇ ਆਪਣੇ ਘਰ ਨੂੰ ਜਾ।
ਮੈਂ ਨਹੀਂ ਰੋਣਾ ਜਮਾ ਹੀ।
ਅੱਛਾ, ਤੂੰ ਪਹਿਲਾਂ ਹੀ ਤੈਨੂੰ ਕਹਿਣ ਲੱਗ ਜਾਂਦੀ ਮੇਰਾ ਸਿਰ ਦੁਖਣ ਲੱਗ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਉਹੀ ਨਾ ਤੂੰ ਬਿਮਾਰ ਹੋ ਜੀ। ਅੱਛਾ
ਉਹ ਮੰਗਦਾ ਕਿੰਨਾ ਜਿਹੜਾ ਤੇਰੇ ਕੋਲ
ਉਹ ਫੇਰ ਜਾਣਾ ਸੀ।
ਹੈਂ
Band-Aid, ਹੈ ਨਾ?
ਦੇ ਦੇ ਮਾੜੇ ਇੱਕ ਨੇ ਫੜਾ ਦੇ, ਬੰਦੇ ਆ ਨਾ ਫਿਰ ਤਾਂ ਕੋਈ ਚੱਕਰ ਨਹੀਂ ਪੁੱਤ।
Yeah.
ਆ ਦੇ ਇਧਰ ਦੇਖ ਕੇ ਐਦਾਂ ਹੀ ਫੜਾ ਦੇ ਬਸ।
ਦੇ ਲੈ।
ਹਾਂ, ਬੈਂਡਡ ਬਸ ਦੇਖ ਕੇ ਇਹਨੂੰ ਹੋ ਜਾਂਦਾ।
ਕਿਆ ਹੈ? ਅੱਛਾ, ਬਾਈਂਡਡ ਮੰਗਦਾ। ਹੂੰ ਕਿਰਨਾ, ਤੂੰ ਅਗਲੇ ਸਾਲ ਲੈ ਕੇ ਆਉਂਗੀ ਮੰਮੀ ਨੂੰ?
ਹਮ।
ਮੰਮੀ ਤੇ ਤੇਰੀ ਰੋਂਦੀ ਆ।
ਕੀ ਕਰੀਏ?
ਮੈਂ ਲੈ ਕੇ ਆਉਂਗੀ, ਤੂੰ ਕਹਿ ਦੇ ਅਗਲੇ ਸਾਲ ਮੈਂ ਪੱਕਾ ਲੈ।
ਤੈਨੂੰ ਭੇਜ ਦਈਏ? ਤੈਨੂੰ ਭੇਜ ਦਈਏ? ਮੰਮੀ ਨੂੰ ਰੱਖ ਲਈਏ?
ਉਹ ਕੋਈ ਨਾ, ਇਹ ਇਹ ਗੱਲ ਤਾਂ ਕੋਈ ਨਾ।
ਕਿਆ?
No.
ਨਾ, ਮੈਂ ਮੰਮੀ ਬਿਨਾਂ ਨਹੀਂ ਜਾਣਾ ਹੈਗਾ, ਮੈਂ ਮੰਮੀ ਬਿਨਾਂ ਨਹੀਂ ਗਾ ਜਾਣਾ, ਮੇਰਾ ਮੰਮੀ ਬਿਨਾਂ ਜੀ ਨਹੀਂ ਲੱਗਣਾ, ਹੈਨਾ?
ਹਮ। ਹਮ।
ਫਿਰ ਲੜ ਤਾਂ ਤੂੰ ਘੜੀ ਪੈਣੀ ਆ। ਉਹ ਤਾਂ ਚੱਲ ਕਹਿ, ਉਹ ਤਾਂ ਕਹਿ ਹੋ ਜਾਂਦਾ ਹੈ, ਉਹਦਾ ਮਾਂ ਧੀ ਵਿੱਚ ਹੁੰਦਾ ਹੀ ਹੈਗਾ, ਹੈਨਾ?
ਹਮ।
ਇੱਕ ਪਤਾ ਨਹੀਂ ਮੈਂ ਮੇਰੇ ਦਿਮਾਗ 'ਚ ਨਹੀਂ ਆਉਂਦਾ ਭੋਲੀ ਭੈਣ ਕੋਈ ਨੂੰ ਪਿਆਰ 'ਚ ਗੱਲਾਂ ਕਹਿੰਦੀ ਹੁੰਦੀ, ਪਤਾ ਨਹੀਂ ਕਿਆ ਨਾਂ ਲੈਂਦੀ ਹੁੰਦੀ ਆ, ਪੱਪੀ ਪੁੱਪੀ, ਪਤਾ ਨਹੀਂ ਕਿਆ, ਮੇਰੇ ਦਿਮਾਗ 'ਚ ਨਹੀਂ ਹੁਣ ਗੱਲ ਆਉਂਦੀ ਵੀ ਕਿਆ ਨਾਂ ਲੈਂਦੀ ਹੁੰਦੀ ਆ।
ਹਾਂ, ਉਦਾਂ ਹੀ ਨਾਂ ਰੱਖੇ ਵੇ ਪਿਆਰ ਨਾਲ।
ਬੀਬੀ ਕਿਆ ਲੈਂਦੀ ਹੁੰਦੀ ਆ?
ਪਤਾ ਨਹੀਂ, ਮੈਂ ਤਾਂ ਆਪ ਭੁੱਲ ਗਈ।
ਨਹੀਂ, ਤੁਹਾਨੂੰ ਆਉਡੀ ਦੇਖ ਦੋ ਦੇਖੂਗਾ ਹਨਾ, ਜਦ ਜਾਉਂਗੇ ਵੀ ਇੰਨੇ ਦਿਨ ਬਾਅਦ ਕਿੱਥੋਂ ਆਏ ਹੋ।
ਹਾਂ, ਔੜੀ ਦੱਬੂ। ਹਾਂ, ਔੜੀ ਵੀ ਦੇਖਦਾ ਵੀ ਕਿੱਥੇ ਗਈ।
ਹੂੰ, ਐ ਨਾ ਕਰੋ,
ਹੁਣ ਇਹਨੂੰ ਦੁੱਧ ਨੂੰ ਨਹੀਂ ਕਹਿਣਾ, ਉੱਥੇ ਤਿਲਕਣ ਗਿਰ ਜੂਗੀ।
ਹਾਂ
ਜਾਨਵਰ ਨੂੰ ਵੀ ਪਛਾਣ ਹੁੰਦੀ ਆ।
ਉਹ ਤੇ ਚੋਰੀ ਤੇ ਦੁੱਧ ਨੂੰ ਜਾਣਾ ਨਹੀਂ, ਕਹੂਗੀ ਮੈਂ ਲਿਆ ਕੇ ਦੇਣਾ।
ਹਾਂ, ਸਹੀ।
ਕੌਣ, ਕਿਰਨਾ? ਹਾਂ, ਦੇ ਲੈਣ ਦੁੱਧ ਨੂੰ ਲੰਘ ਜਾਂਦੀ ਆਪੇ ਚੱਕ ਕੇ ਡੋਲੂ।
ਹਾਂ, ਇਹਨੂੰ ਸ਼ੌਂਕ ਆ ਵੀ ਮੈਂ ਜਾਵਾਂ।
ਹਾਏ, ਉਹ ਨਹੀਂ ਇਹਨੂੰ ਨਹੀਂ ਕੋਈ ਇੱਕ ਗੱਲ ਆ ਵੀ ਹਾਂ ਵੀ ਮੈਂ ਬਾਹਰ ਤੇ ਆਈ ਹੋਈ ਆ ਨਾ,
ਹੂੰ।
ਸ਼ੌਂਕ ਆ।
ਆਹੋ।
ਮੁਖ ਗਿਰ ਨਾ ਜਾਵੇ ਕਿਤੇ।
ਹੂੰ।
ਰੋ ਨਾ ਤੂੰ। ਅੱਛਾ, ਤੂੰ ਆਪਦਾ ਮਨ ਜਿਹੜਾ ਖਰਾਬ ਨਾ ਕਰ।
ਹੂੰ।
ਹੁਣ ਤਾਂ ਸਮਾਂ ਮਹਾਰਾਜ ਨੇ ਤੁਹਾਨੂੰ ਬਹੁਤ ਸੋਹਣਾ ਮੌਕਾ ਦਿੱਤਾ, ਤੁਹਾਡਾ ਘਰ ਬਣ ਗਿਆ।
ਤੇ ਹੁਣ ਮੇਰੀ ਗੱਲ ਸੁਣ।
ਮਹਾਰਾਜ ਤੁਹਾਨੂੰ ਸਵਾਂਝਣਾ ਕਰੇ ਭਾਈ। ਮੇਰੇ ਵੀਰ ਜੀ ਨੇ ਬਹੁਤ ਔਖੀ ਮਿਹਨਤ ਨਾਲ ਬਣਦਾ ਕੋਈ ਵੀ ਚੀਜ਼ ਆ ਹਨਾ,
ਕੋਈ ਵੀ ਚੀਜ਼ ਨਹੀਂ।
ਬਿਲਕੁਲ, ਨਾਲੇ ਉਹ ਵੀ ਬਾਹਰ ਰਹਿ ਕੇ ਮੁਸ਼ਕਲ ਬਹੁਤ,
ਬਹੁਤ ਮਿਹਨਤ ਕਰੀ ਆ ਵਿਚਾਰੇ ਨੇ। ਹੂੰ,
ਹਾਂ।
ਬਹੁਤ ਮੁਸ਼ਕਲ ਹੈ।
ਉਹਨੂੰ ਪਤਾ ਵੀ ਔਖਾ।
ਇੱਧਰ ਰਹਿ ਕੇ ਤਾਂ ਚਲੋ ਬੰਦਾ ਚੱਕਣ ਮਾਰਦਾ ਮੁੜ ਕਰ ਲੈਂਦਾ, ਬਾਹਰ ਰਹਿ ਕੇ ਨਾਲੇ ਟੱਬਰ ਨੂੰ ਪਾਲਣਾ, ਨਾਲੇ ਮਕਾਨ ਬਣਾਉਣਾ
ਹੂੰ।
ਹੂੰ
ਬਹੁਤ ਔਖਾ, ਬਹੁਤ ਸਟਰਗਲ ਹੈ ਜ਼ਿੰਦਗੀ 'ਚ।
ਹੂੰ।
ਹੂੰ।
ਬਸ ਅਸੀਂ ਜਦ ਤੁਸੀਂ ਬਾਬਾ ਜੀ ਬੋਲਣ ਲੱਗੂਗੇ, ਸਾਨੂੰ ਵੀਡੀਓ ਕਾਲ ਕਰ ਲਿਓ, ਲਾ ਕੇ ਰੱਖ ਦਿਓ। ਬਸ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਹਿ ਜਾਣਾ ਜਿੰਨਾ ਚਿਰ ਅਰਦਾਸ ਨਹੀਂ ਹੁੰਦੀ, ਅਸੀਂ ਸ਼ਾਮਲ ਹੋ ਜਾਣਾ।
ਹਾਂ ਹਾਂ, ਕਿਆ ਪਤਾ ਤੁਸੀਂ ਆਈ ਜਾਣਾ।
ਇਹ ਲਾਈਵ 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 ਚਲਾ ਦੂੰਗਾ ਤੁਸੀਂ?
ਲਾਈਵ ਮੈਨੂੰ ਨੀ- ਨਹੀਂ, ਪਰ ਫੇਸਬੁੱਕ 'ਚ ਚੱਲ ਸਕਦਾ ਊਂ।
ਜੱਪੀ ਚਲਾ ਸਕਦਾ
ਅਸੀਂ ਕਿਹੜੇ YouTube channel ਹੈ ਸਾਡਾ?
ਹੈਗਾ, ਕਿਉਂਕਿ ਜਦੋਂ ਤੁਸੀਂ YouTube download ਕਰ ਲੈਂਦੇ, ਤੁਹਾਡਾ ਚੈਨਲ ਹੀ ਬਣ ਜਾਂਦਾ ਉਹ।
ਨਹੀਂ। ਹੂੰ।
ਹਾਂ।
ਹੂੰ ਪਰ ਹਾਂ, ਉਵੇਂ ਬਣਨਾ ਨਹੀਂ ਤੁਹਾਡਾ, ਫੇਸਬੁੱਕ ਤੇ ਤਾਂ ਲਾਈਵ ਹੋ ਜਾਊਗਾ।
ਹੂੰ
ਦੇਖੋ ਭੈਣੇ, ਮਹਾਰਾਜ ਸਮਾਂ ਲਿਆਊਗਾ ਜੀ, ਕਿਆ ਪਤਾ।
ਹੂੰ ਹੂੰ।
ਹਾਂ।
ਕਿਹਨੇ ਕਿਹਨੇ ਆਉਣਾ, ਹਾਂ।
ਹਾਂ।
ਪਤਾ ਨਹੀਂ, ਰੱਬ ਦੇ ਰੰਗਾਂ ਦਾ ਨਹੀਂ ਕਿਸੇ ਨੂੰ ਵੀ ਪਤਾ।
ਕੋਈ ਪਤਾ ਨਹੀਂ। ਸਹੀ ਗੱਲ ਹੈ।
ਤੇ ਹੁਣ ਤੂੰ ਐਂ ਕਰ, ਟਾਈਮ ਹੋ ਗਏ ਛੇ ਵੱਜ ਗਏ ਤੇ ਇੱਕਣੇ ਕਰਦੇ ਕਰਦੇ ਅੱਠ ਵੱਜ ਜਾਣੇ ਆ, ਤੂੰ
ਹਾਂ, ਮੈਂ ਜਾਂਦੀ ਹਾਂ ਉੱਧਰ ਨੂੰ।
ਹੂੰ
ਰੋਟੀ ਪਾਣੀ ਦੀ ਤਿਆਰੀ ਕਰ ਲਾ।
ਮੈਂ ਤਾਂ ਆਪ ਜਿਹੜੀ ਖਾ ਕੇ ਹਾਜ਼ਮ ਵੀ ਹੋ ਜਾਂਦੀ ਹੈ ਚੀਜ਼।
ਹੂੰ।
ਤੂੰ ਦੁੱਧ ਲਿਆਉਂਗਾ ਫੜ ਕੇ।
ਕੀ ਤੇ ਲਿਖਣਾ?
ਬਿੱਲੇ ਵੀਰ ਜੀ।
ਲਿਆਉਣਾ ਮੈਂ, ਲਿਆਉਣਾ, ਕੋਈ ਗੱਲ ਨਹੀਂ, ਮੈਂ ਲਿਆਉਣਾ।
ਹਾਂ, ਆ ਨਹੀਂ ਤਾਂ ਇੱਕ ਇਹਨੂੰ ਪਤਾ ਨਹੀਂ ਕਿਆ ਹੋਇਆ ਪਿਆ।
ਤੂੰ ਕਰ ਲੈ ਰੋਟੀ ਪਾਣੀ ਦੀ ਤਿਆਰੀ ਕਰ, ਤੇ ਬਾਕੀ ਚਲੋ ਹੁਣ ਤੁਹਾਨੂੰ ਆਪਾਂ ਬਾਅਦ 'ਚ ਮਿਲਦੇ ਆ ਜੀ।